तलवंडी रामा हल्के आगु, संजीत रामा हलके दे सीनियर आगु राजविंदर हर दी हरदोरवालेना सदका अपने सैकड़े साथियों समेत हलका आगु गुरदीप सिंह रंधावा की अगवा हेठ आम आदमी पार्टी विच शामिल हो ਗੁਰਦੀਪ ਸਿੰਘ ਰੰਦਾਵਾ ਦਾ ਪਿੰਡ ਤਲਵੰਡੀ ਰਾਮਾ ਸੁਖਵਿੰਦਰ ਸਿੰਘ ਫੌਜੀ ਤੇ ਗਰੇ ਵਿਖੇ ਪਹੁੰਚਣ ਤੇ ਆਪ ਵਰਕਰਾਂ ਵੱਲੋਂ ਹਾਰ ਪਾਕੇ ਪਰਮਾ ਸਵਾਗਤ ਕੀਤਾ ਗਿਆ ਇਸ ਮੌਕੇ ਗੁਰਦੀਪ ਸਿੰਘ ਰੰਦਾਵਾ ਵੱਲੋਂ ਪਾਰਟੀ ਵਿੱਚ ਸ਼ਾਮਿਲ ਹੋਏ ਸ਼ਰਨਜੀਤ ਸਿੰਘ ਤਲਵੰਡੀ ਰਾਮਾ ਸਮੇਤ ਸੈਂਕੜੇ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਨਿਸ਼ਾਨ ਵਾਲੇ ਸਰੂਪੇ ਪਾਕੇ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ ਪੱਤਰਕਾਰ ਅਸ਼ੋਕ ਚਰੇਵਾਲਦੀ ਵਿਸ਼ੇਸ਼ ਰਿਪੋਰਟ ਮਨੋਤਲਵੰਡੀ ਰਾਮਾ ਜੀ ਬੜਾ ਬੜਾ ਹੰਗਾਰਾ ਮਲੇ ਟੋਟਲ ਕਿੰਨੇ ਪਰਿਵਾਰ ਜਿਹੜੇ ਸ਼ਾਮਿਲ ਹੋਏ ਮੈਨੂੰ ਤਾਂ ਲੱਗਦਾ ਕਿ ਜਿੰਨਾ ਅਕਾਲੀ ਦਲ ਤਲਵੰਡੀ ਰਾਮਾ ਚ ਹੈ ਉਹ ਸਾਰੇ ਦਾ ਸਾਰਾ ਕਾਲੀ ਦਲ ਜਿਹੜਾ ਕਾਲੀ ਦਲ ਨੂੰ ਅਲਵਦਾ ਕਹਿ ਕੇ ਆਮ ਆਦਮੀ ਪਾਰਟੀ ਜੀ ਚ ਆ ਗਿਆ ਜਿਹਦੀ ਗਵਾਈ ਸੰਜੀਤ ਸਿੰਘ ਜਿਹੜੇ ਨੇ ਉਹ ਕਾਲੀ ਦਲ ਦੀ ਗਵਾਈ ਕਰਦੇ ਸੀਗੇ ਐਹੀ ਬੂਥ ਲਾਉਂਦੇ ਸੀਗੇ ਐਹੀ ਕੰਮ ਕਰਦੇ ਸੀਗੇ ਉਹਨਾਂ ਆਪਣੀ ਸਾਰੀ ਟੀਮ ਨਾਲ ਲੈ ਕੇ ਤਾਂ ਆਮ ਆਦੀ ਪਾਰਟੀ ਚ ਸ਼ਾਮਲ ਹੋ ਗਏ ਨੇ ਜਿਸ ਦੇ ਨਾਲ ਆਮ ਆਦੀ ਪਾਰਟੀ ਦੀ ਬੜੀ ਵੱਡੀ ਮਜ਼ਬੂਤੀ ਤਲਵੰਡੀ ਰਾਮਾ ਚ ਮਿਲੀ ਆ ਪਿਛਲੀ ਵਾਰ ਵੀ ਵੱਡੀ ਲੀਡ ਤੇ ਇੱਕ ਬੂਥ ਨਾਲ ਬੜੀ ਵੱਡੀ ਲੀਡ ਤੇ ਜਿੱਤਿਆ ਸੀਗਾ ਇੱਕ ਬੂਥ ਮੈਂ ਆ ਤੇ ਹਾਰਿਆ ਸੀਗਾ ਪਰ ਜਿਵੇਂ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਨੂੰ ਨਹੀਂ ਲੱਗਦਾ ਕਿ ਕਾਲੀ ਦਲ ਦਾ ਇਸ ਪਿੰਡ 'ਚ ਬੂਥ ਲੱਗੇ ਇਹ ਲੱਗਦਾ ਇਹ ਸਰ ਜਿਹੜੀ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੈ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਜੀ ਮੇਰੇ ਕੋ ਇੱਕ ਲੋਕਤੰਤਰ ਦਾ ਬੜਾ ਵੱਡਾ ਘਾਣ ਹੋਇਆ ਹੈ ਕਿ ਬੀਜੇਪੀ ਜਿਹੜੀ ਆ ਉਹ ਬਖੜਾਈ ਹੈ ਉਹਨਾਂ ਨੂੰ ਸਿਰਫ ਤੇ ਸਿਰਫ ਇੱਕੋ ਹੀ ਚਿਹਰਾ ਦਿਖਦਾ ਹੈ ਸ੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਤੋਂ ਡਰਦੇ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹਨਾਂ ਨੇ ਸਾਡਾ ਇਸ ਤਰ੍ਹਾਂ ਗੋਲ ਕਰਨਾ ਉਹਦੇ ਤਰਜ਼ ਤੇ ਮੈਂ ਵਖਾ ਬੀਜੇਪੀ ਨੇ ਪਿਛਲੀ ਵਾਰੀ ਇੱਕ ਝਾਰਖੰਡ ਦਾ ਮੁੱਖ ਮੰਤਰੀ ਤਾਂ ਦੂਜਾ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਝੂਠੇ ਕੇਸਾਂ 'ਚ ਪਸਾ ਕੇ ਤੇ ਜਿਹੜਾ ਰੈਸਟ ਕੀਤਾ ਇਹਦੇ ਤੋਂ ਸਾਰਾ ਹਿੰਦੁਸਤਾਨ ਵਾਕਿਫ ਹੋ ਗਿਆ ਕਿ ਇਸ ਐਸੀਆਂ ਜਿਹੜੀਆਂ ਹਰਕਤਾਂ ਭਾਜਪੀ ਕਰਦੀ ਐ ਇਹ ਬਹੁਤਾ ਸਮਾਂ ਭਾਜਪੀ ਨੂੰ ਰਹਿਣਾ ਨਹੀਂ ਹੁਣ ਸਤਾ 'ਚ ਨਹੀਂ ਰਹਿਣਾ ਦੇਣਾ ਹਿੰਦੁਸਤਾਨ ਦੇ ਲੋਕਾਂ ਨੇ ਇੱਕ ਦਿਨ ਜ਼ਰੂਰ ਆਊਗਾ ਮੈਂ ਭਾਜਪੀ ਵਾਲਿਆਂ ਨੂੰ ਇਹ ਵੀ ਕਹਿਣਾ ਤੁਹਾਡੇ ਚੈਨਲ ਦੇ ਰਾਈ ਵੀ ਹੱਥਾਂ ਨਾਲ ਦਿੱਤੀਆਂ ਹੱਥਾਂ ਨਾਲ ਦਿੱਤੀਆਂ ਗੰਡਾ ਇੱਕ ਦਿਨ ਮੂੰਹ ਨਾ ਖੋਲਣੀਆਂ ਪੈਣਗੀਆਂ ਸਮਾਂ ਬੜਾ ਭਲਵਾਨ ਐ ਸਮਾ ਸਮੇ ਨਾਲ ਜਿਹੜਾ ਵਾ ਹਰ ਬੰਦੇ ਨੂੰ ਸਮਾ ਜਵਾਬ ਦਿੰਦਾ ਇੱਕ ਸਮਾ ਆਊਗਾ ਸਮੇ ਨੇ ਅਸਾ ਜਵਾਬ ਦੇਣਾ ਹੈ ਕਿ ਇਹਨਾਂ ਨੂੰ ਸਮਝ ਲੱਗ ਜਣੀ ਆ ਵੀ ਗਲਤ ਕੰਮ ਦਾ ਰਿਜ਼ਲਟ ਗਲਤੀ ਹੁੰਦਾ ਹੁੰਦਾ ਫਿਰ ਜੇਤੋ ਦੇ ਵਿੱਚ ਇਹ ਤਾਂ ਸੁਖਵੀਰਪਤੀ ਪੰਜਾਬ ਜਾਓ ਯਾਤਰਾ ਚੱਲ ਰਹੀ ਸੀ ਉਦੋਂ ਲੱਗੋ ਜਿਹੜਾ ਭਗਵੰਤ ਮਾਤਾ ਕਾਫਾ ਨਗਰ ਆਇਆ ਸੀ ਸੁਖਵੀਰ ਵੱਲ ਖੁੰਡਾ ਫੜ ਕੇ ਕਹਿੰਦਾ ਵੀ ਭਗਵੰਤ ਮਾਰ ਮੈਂ ਤੋਂ ਡਰਦਾ ਭੱਜ ਲੈ ਮੈਂ ਇਹੀ ਖੁੰਡਾ ਇੱਕਦਮ ਪਹਿਲਾਂ ਕੈਪਟਨ ਰਮਿੰਦਰ ਸਿੰਘ ਵੀ ਖੁੰਡਾ ਫੜਦਾ ਏ ਇਹ ਖੁੰਡੇ ਨਾਲ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ ਉਹ ਕੈਪਟਰ ਖੁੰਡੇ ਨੇ ਵੀ ਫੜਿਆ ਜੋ ਕੈਪਟਨ ਦੇ ਹਾਲਾਤ ਦਰਦਰਸ਼ਾ ਹੋਈ ਆ ਪੰਜਾਬ ਦੇ ਲੋਕਾਂ ਨੇ ਕੀਤੀ ਆ ਉਹੀ ਦਰਦਰਸ਼ਾ ਤਸਵੀਰ ਬਾਦਲ ਦੀ ਕਰਨੀਆਂ ਇੱਥੇ ਅਮਰਪ੍ਰੀਤ ਸ਼ੰਤ ਲੋਕ ਨੇ ਪੰਜਾਬ ਦੇ ਭਾਈਚਾਰਕ ਲੋਕ ਨੇ ਪਿਆਰ ਨਾਲ ਕਿਸੇ ਨੂੰ ਲੱਗੇ ਲੱਗਿਆ ਲਾਇਆ ਜਾ ਸਕਦਾ ਇਹ ਖੁੰਡਿਆਂ ਖਾਂਡਿਆਂ ਨਾਲ ਜਿਹੜੇ ਪੰਜਾਬੀ ਹੋ ਨਹੀਂ ਮੰਨਦੇ ਤਾਂ ਉਹਨਾਂ ਨੂੰ ਭੁਲੇਖਾ ਜਿਹੜਾ ਕੁੰਡਾ ਖੁੰਡਾ ਖਰਕਾਉਂਦਾ ਏ ਤੇ ਐਡੀ ਹੈਗਾ ਖੁੰਡੇ ਖਰਕਾਉਣ ਵਾਲਾ ਜਮਾਨਤਾਂ ਜਬਤ ਕਰਾ ਕੇ ਘਰਾਂ 'ਚ ਬੈਠੇ ਨੇ ਉਦੋਂ ਉਹਨਾਂ ਦਾ ਖੁੰਡਾ ਕਿੱਥੇ ਗਿਆ ਦੀਗਾ ਇਸ ਕਰਕੇ ਆਪ ਜੀ ਗਿੱਦੜ ਪੱਬ ਕੀ ਸਾਨੂੰ ਦਿਖਾਉਣ ਦੀ ਲੋੜ ਨਹੀਂ ਸਾਨੂੰ ਸਾਰੀਆਂ ਚਰਚਾਂ ਨੇ ਜਿੱਦਾਂ ਦਾ ਜਵਾਬ ਜਿੱਦਾਂ ਦੀ ਸਾਨੂੰ ਕਰਨਗੇ ਉਦਾਂ ਦਾ ਜਵਾਬ ਕੁੰਡੇ ਦਾ ਜਵਾਬ ਕੁੰਡੇ ਨਾਲ ਦੇਾਂਗੇ ਤੇ ਭੁਲੇਖਾ ਨਾ ਹੋਵੇ ਉਹਨਾਂ ਨੂੰ ਕੇਨ ਸਰਪਲ ਆਪਣਾ ਜਕਰਸਾਹਬ ਔਰ ਵਿਵਾਹ ਰਸਨੇਵਰ ਦਾ ਬਾਦਲ ਦਾ ਬਿਆਨ ਆਇਆ ਕਿ ਜਿੱਦਾਂ ਸ਼ਰਾਬ ਦੀ ਨੀਤੀ 'ਚ ਉੱਥੇ ਉਹ ਫਸੇ ਨੇ ਕੇਜਰੀਵਾਲ ਸਾਹਿਬ ਪੰਜਾਬ ਦੀ ਵੀ ਜਿਹੜੀ ਇੱਕ ਵਾਰੀ ਹੁਣ ਚਾਹੀਦੀ ਦੇਖੋ ਇੱਕ ਝੂਠਾ ਮੁਕੱਦਮਾ ਬਣਾ ਕੇ ਇੱਕ ਸ਼ਰਾਬ ਦਾ ਘਟਾਲੇ ਦਾ ਅਸਰਾ ਲੈ ਕੇ ਆਮ ਆਦਮੀ ਪਾਰਟੀ ਨੂੰ ਬਦਰਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਅਗਰ ਪੰਜਾਬ 'ਚ ਵੀ ਉਹ ਉਹਨਾਂ ਦਾ ਮਰਜ਼ੀ ਆ ਜਿੰਨੂੰ ਮਰਜ਼ੀ ਈਡੀਐਸ ਕੋ ਅਥਕੰਡਾ ਵਰਤਣ ਲਈ ਆ ਈਡੀ ਨੂੰ ਜਾ ਸੀਬੀਆਈ ਜੋ ਵੀ ਉਹਨਾਂ ਦੀਆਂ ਏਜੰਸੀਆਂ ਨਾਲ ਉਹਨਾਂ ਹੱਥ ਕੰਡੇ ਦੇ ਤੌਰ ਤੇ ਵਰਤਦੀ ਆ ਉਹ ਪੰਜਾਬ 'ਚ ਹੀ ਵਰਤਣਗੇ ਕਿਉਂ ਨਹੀਂ ਵਰਤਣਗੇ ਵਰਤਣਗੇ ਆਪਾਂ ਬਿਲਕੁਲ ਤਿਆਰ ਪਿੱਟੀਆਂ ਇੱਕ ਇੱਕ ਜਿਹੜਾ ਬੰਦਾ ਜਿਹੜਾ ਆਮ ਆਦੀ ਪਾਰਟੀ ਨੂੰ ਪਿਆਰ ਕਰਨ ਵਾਲਾ ਜੇਲ੍ਹ ਤੋਂ ਆਪਾਂ ਜਾਣੋਂ ਡਰਦੇ ਨਹੀਂ ਇਹਨਾਂ ਨੂੰ ਭੁਲੇਖਾ ਹੋਊਗਾ ਇਹ ਜਦੋਂ ਮਰਜ਼ੀ ਜਿਵੇਂ ਮਰਜ਼ੀ ਸਾਡੇ ਨਾਲ ਵੇਖ ਲੈ ਜੇਲ੍ਹ 'ਚ ਦੇਣਾ ਦੇਦਣ ਸਵੇਰੇ ਦਿੱਦਣ ਕੀ ਫਰਕ ਪੈਂਦਾ ਆਪਾਂ ਜੇਲ੍ਹਾਂ ਵੇਖੀਆਂ ਨੇ ਕੋਈ ਸਾਾਨੂੰ ਫਰਕ ਨਹੀਂ ਬਹੁਤਾ ਪੈਣਾ ਇਸ ਕਰਕੇ ਜਿਹੜਾ ਬੰਦਾ ਜੇਲ੍ਹ 'ਚ ਗਿਆ ਉਹਨੇ ਅੰਦਰੋਂ ਬਹੁਤ ਕੁਝ ਸਿੱਖਿਆ ਹੋਣਾ ਮੈਂ ਹਜ ਤੱਕ ਵੇਖਦਾ ਰਿਹਾ ਆਮ ਆਦੀ ਪਾਰਟੀ ਚ ਪਿਛਲੇ ਸਮੇਂ ਤੋਂ ਰਹਿ ਕੇ ਕਿ ਹਰ ਵਾਰੀ ਆਮ ਆਦੀ ਪਾਰਟੀ ਵਾਲੇ ਇਹ ਕਹਿੰਦੇ ਕਿ ਪ੍ਰੇਮ ਭਾਵਨਾ ਰੱਖੋ ਤਾਂ ਐਸੀ ਕੋਈ ਗੱਲ ਨਹੀਂ ਕਰਨੀ ਪਰ ਇੱਕ ਗੱਲ ਸਾਫ਼ ਤੇ ਨਾ ਕਰ ਦਿੱਤੀ ਆ ਕਿ ਸਾਨੂੰ ਆਮ ਆਦੀ ਪਾਰਟੀ ਵਾਲੇ ਉਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਇੱਟ ਨਾ ਜਵਾਬ ਪੱਥਰ ਨਾਲ ਇਹਨਾਂ ਨੂੰ ਦੇਣਾ ਪਊਗਾ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਪੰਜਾਬ ਦੀ ਆਮ ਆਦੀ ਪਾਰਟੀ ਹੈ ਪਰ ਜਿਸ ਤਰ੍ਹਾਂ ਉਹਨਾਂ ਦੇ ਗ੍ਰਿਫਤਾਰੀ ਇੱਕੀ ਚੋਣਾ ਤਸਰਫ ਆਏਗਾ ਇਹਨਾਂ ਦਾ ਚੋਣਾ ਦੇ ਤੇ ਕੋਈ ਅਸਰ ਨਹੀਂ ਪੈਣਾ ਅੱਜ ਦੀ ਤਰੀਕ ਹੈ ਅਗਰ ਕਾਲੀਦਾਰ ਬੀਜੇਪੀ ਦਾ ਸਮਝੌਤਾ ਹੁੰਦਾ ਹੈ ਤਾਂ ਇਹਨਾਂ ਬੀਜੇਪੀ ਦੇ ਕਾਲੀਵਾਲ ਦੀਆਂ ਪੰਜਾਬ ਦੇ ਲੋਕ ਜਮਾਨਤਾਂ ਜ਼ਬਤ ਕਰਾਉਣਗੇ ਪਹਿਲਾਂ ਲੋਕਾਂ ਨੂੰ ਇਹ ਛਾਕਾ ਕਿ ਇਹ ਬਿਲਕੁਲ ਇਕੱਠੇ ਨੇ 9 ਮਾਸ ਦਾ ਰਿਸ਼ਤਾ ਇਹਨਾਂ ਦਾ ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਲੋਕਾਂ ਨੂੰ ਬੇਕੂ ਬਣਾ ਕੇ ਵੋਟਾਂ ਲੈਂਦੇ ਨੇ ਅਗਰ ਇਹ ਸਮਝੌਤਾ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੂੰ ਜਿਵੇਂ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨਾ ਤੇ ਕਾਲੀ ਦਲ ਨੂੰ ਪਿੰਡਾਂ 'ਚ ਨਹੀਂ ਵੜਨਾ ਇਹੀ ਖੁੰਡਾ ਪਿੰਡਾਂ ਵਾਲੇ ਲੋਕ ਜਿਹੜੇ ਕਾਲੀ ਦਲ ਨੂੰ ਫੇਰਨਗੇ ਤੋਂ ਜੀ ਸਰਦਾਰ ਪ੍ਰਮੋਦ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਕੰਮ ਕਾਜਾਂ ਨੂੰ ਵੇਖ ਕੇ ਮੈਂ ਪਾਰਟੀ ਨੂੰ ਪਸੰਦ ਕੀਤਾ ਤੇ ਇਸ ਕਰਕੇ ਮੈਂ ਮਤਲਬ ਪਾਰਟੀ ਜੁਲਿਹਰ ਕੀਤੀ ਤੇ ਬਾਕੀ ਇਹਦਾ ਸਾਉ ਦੇ ਨੇਚਰ ਤੇ ਕੰਮ ਕਾਜਾਂ ਇਹਨਾਂ ਦੇ ਵੇਖ ਕੇ ਇਹਨਾਂ ਦਾ ਵਰਤਾਵਾ ਵੇਖ ਕੇ ਬਹੁਤ ਮਿੱਠੇ ਸੁਭਾਅ ਦੇ ਆ ਤੇ ਮਿਲਨ ਵੇਲੇ ਆਪਣੇ ਪੂਰੇ ਇਹਨਾਂ ਨੂੰ ਵੇਖ ਕੇ ਤੇ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਜਿਸ ਤਰ੍ਹਾਂ ਅਕਾਲੀ ਦਲ ਔਰ ਬੀਜਪੀ ਦਾ ਗੱਠ ਹੋਇ ਜੋੜ ਹੁਣ ਜਾਤਾ ਤੇ ਕਿਰ ਆਪਣਾ ਹੋ ਹੀ ਗਿਆ ਹਾਂਜੀ ਤੇ ਕੀ ਲੱਗਦਾ ਤੁਹਾਨੂੰ ਵੇਖੋ ਜੀ ਉਹਨਾਂ ਨੂੰ ਜਦਾਂ ਇਹ ਕਿਸਾਨਾਂ ਦੱਸਿਆਂ ਨੂੰ ਫਿਰ ਵੇਖੋ ਜਦਾਂ ਕਿ ਦੋ ਸੀਟਾਂ ਆਈਆਂ ਹੁਣੇ ਅੱਖਾਉਣੀ ਐ ਗੱਲ ਇੰਨੀ ਹੋਣੀ ਐ ਹੁਣ ਨਹੀਂ ਕੋਈ ਸੁਣਾ ਹੁਣ ਆਮ ਆਦਮੀ ਜਿਹੜੀ ਪਾਰਟੀ ਆ ਉਹ ਹੀ ਲੈਗੀ ਚਲੋਂਡੀ ਰਾਮਾ ਚ ਫਿਰ ਕਿਧਰਾਂ ਦਾ ਹੰਕਾਰਾ ਮਿਲੇਗਾ ਫਿਰ ਵੇਖੋ ਜੀ ਉਹਦੇ ਹੁਣ ਜ਼ੱਟ ਦੱਸੂਗਾ ਅਵਲ ਤਾਂ ਬਸਤਾ ਹੀ ਨਹੀਂ ਵੜਦਾ ਤਾਂ ਕਿਵੇਂ